ਅਗਲੀ ਗੱਲ ਕਰਦਾ, ਉਹ ਦੋ ਚੂਹਿਆਂ ਦੀ ਯਾਰੀ ਪੈ ਗਈ। ਇੱਕ ਗਾਲੜ ਚੂਹਾ, ਉਹ ਮੋਟਾ ਜਿਹਾ ਹੁੰਦਾ ਨਾ ਗਾਲੜ ਚੂਹਾ, ਤੇ ਇੱਕ ਦੂਜਾ ਦੇਸੀ ਚੂਹਾ। ਉਹ ਕਹਿੰਦਾ, ਮੇਰੇ ਘਰੇ ਆਈਂ, ਤੈਨੂੰ ਰੋਟੀ ਖਵਾਵਾਂਗੇ। ਉਹ ਗਾਲੜ ਚੂਹਾ ਗਿਆ, ਉਹਨੇ ਬਦਾਮ ਖਵਾਏ, ਕਿਸ਼ਮਿਸ਼ ਖਵਾਈ, ਕਾਜੂ ਖਵਾਏ, ਉਹਨੇ ਸਰਦੀਆਂ 'ਚ ਜੋੜੇ ਸੀ, ਖੋ ਐਡਾ ਫੁੱਲ ਗਿਆ ਗਾਲੜ ਚੂਹਾ। ਕਹਿੰਦਾ, ਬਾਈ ਹੁਣ ਮੈਨੂੰ ਬੁਲਾਏਂਗਾ? ਕਹਿੰਦਾ, ਆ ਜੀਂ ਤੂੰ ਅਗਲੇ ਐਤਵਾਰ। ਅਗਲੇ ਐਤਵਾਰ ਗਿਆ, ਸੁੱਕਾ ਕਿੱਕਰ ਦਾ ਪੇੜ, ਸੁੱਕਾ ਕਿੱਕਰ ਦਾ ਪੇੜ, ਗਾਲੜ ਚੂਹਾ ਐ ਮਾਰੇ ਛਾਲ ਟਪੂਸੀ ਠੱਕ ਸੁੱਕੇ ਪੇੜ ਤੇ, ਇੱਧਰ ਇੱਧਰ ਅੱਧਾ ਘੰਟਾ ਟਪੂਸੀਆਂ ਮਾਰਦਾ ਰਿਹਾ। ਉਹ ਜਦੋਂ ਦੂਆ ਚੂਹਾ ਥੱਕ ਗਿਆ, ਉਹ ਕਹਿੰਦਾ, ਮਹਾਰਾਜ ਕੋਈ ਖਵਾ ਪਿਆ ਤੇ ਦੇ। ਕਹਿੰਦਾ, ਸਾਡੇ ਪੱਲੇ ਤਾਂ ਟਪੂਸੀਆਂ ਹੀ ਨੇ ਜਾਂ ਗੱਲਾਂ ਨੇ ਮਿੱਤਰਾ, ਖਵਾਉਣ ਪਿਆਉਣ ਨੂੰ ਕੁਛ ਨਹੀਂ। ਠੋਕੋ ਠੋਕੋ, ਟਿਕਾ ਕੇ ਠੋਕੋ। ਤੂੰ ਕਹਿੰਦਾ ਸੀ ਪੰਜਾਬ 'ਚ ਸ਼ਾਂਤੀ ਕਰੇਗਾ, ਤੂੰ ਕਹਿੰਦਾ ਸੀ ਕ੍ਰਾਂਤੀ ਲਿਆਉਂਗਾ। ਤੇਰੀ ਕ੍ਰਾਂਤੀ ਤੇ ਤੇਰੀ ਸ਼ਾਂਤੀ ਇੱਕ ਬੜੀ ਵੱਡੀ ਭ੍ਰਾਂਤੀ ਸੀ। ਸ਼ਹਿਰ ਅਮਨ ਅਮਾਨ ਚਾਹੁੰਦਾ, ਸ਼ਹਿਰ ਬਿਜ਼ਨਸ ਚਾਹੁੰਦਾ, ਸ਼ਹਿਰ ਮਾਲਾਂ 'ਚ ਗਾਹਕ ਚਾਹੁੰਦਾ, ਸ਼ਹਿਰ ਚਾਹੁੰਦਾ ਕਿ ਜਦੋਂ ਉਹ ਦੁਕਾਨ ਦੇ ਉੱਤੇ ਬੈਠੇ ਕੋਈ ਡਰਾਉਣ ਵਾਲਾ ਨਾ ਹੋਵੇ, ਕੋਈ ਪੁੱਛਣ ਵਾਲਾ ਨਾ ਹੋਵੇ, ਦੁਕਾਨਾਂ ਭਰੀਆਂ ਹੋਣ। ਤੇ ਮਿੱਤਰ ਪਿਆਰੇ ਭਗਵੰਤ ਮਾਨ ਸਾਹਿਬ, ਉਹ ਦਬ ਗਿਆ ਤੂੰ ਆ ਗੈਂਗਸਟਰਾਂ ਅੱਗੇ, ਆ ਦੂਜਿਆਂ ਅੱਗੇ। ਫਿਰੌਤੀਆਂ ਹੁੰਦੀਆਂ, ਫਿਰੌਤੀਆਂ। ਸੇਲ ਟੈਕਸ ਵਾਲੇ ਇੰਸਪੈਕਟਰ ਰਾਜ ਆਪਣੀ ਚਰਮ ਸੀਮਾ ਦੇ ਉੱਤੇ ਹੈ। ਆ ਜੀਐਸਟੀ ਵਾਲੇ ਪੈਸੇ ਦੇ ਦੇ ਕੇ ਲੋਕ ਥੱਕ ਗਏ, ਪੰਜਾਬ ਰਹਿਣ ਜੋਗਾ ਨਹੀਂ ਰਿਹਾ। ਤੂੰ ਕਹਿੰਦਾ ਸੀ ਗੋਰੇ ਲੈ ਕੇ ਆਏਗਾ ਵਾਪਸ, ਉਹ ਪਹਿਲਾਂ ਆਪਦੀ ਔਲਾਦ ਤੇ ਵਾਪਸ ਲੈ ਆ, ਆਪਦੇ ਬੱਚੇ ਤੇ ਵਾਪਸ ਲੈ ਆ ਮਿੱਤਰਾ। ਤੇ ਨਹੀਂ ਤੇ ਆ ਫਿਰ ਵਜੇ ਆ ਖੜਾ navjot singh sidhu, ਤੂੰ ਕਹਿ ਤੇਰੇ ਪਿੰਡ ਆਉਂਗਾ ਤੇ ਆ ਕੇ ਮੇਰੇ ਨਾਲ ਬਹਿਸ ਕਰਕੇ ਮੈਨੂੰ ਸਮਝਾ ਦੇ ਕਿ ਤੂੰ ਮਾਫੀਏ ਰਾਜ ਦੇ ਵਿੱਚ 25 ਕਰੋੜ ਰੁਪਈਆ ਨਹੀਂ ਖਾ ਰਹੇ ਤੁਸੀਂ ਸਾਰੇ ਜਣੇ। ਤੁਸੀਂ ਰਲ ਕੇ 25-25 ਹਜ਼ਾਰ ਦੀ ਟਰਾਲੀ ਨਹੀਂ ਵੇਚੀ। ਤੁਸੀਂ ਦਾਰੂ ਜਿਹੜੀ ਤੁਸੀਂ 40,000 ਦੀ ਵੇਚ ਸਕਦੇ ਸੀ ਇਹ, ਔਰ ਇਹ ਸੂਬੇ ਨੂੰ ਵਾਪਸ ਲੋਕਾਂ ਦੀ ਤਾਕਤ, ਲੋਕਾਂ ਦੇ ਟੈਕਸਾਂ ਦੀ ਤਾਕਤ ਲੋਕਾਂ ਨੂੰ ਡਿਵੈਲਪਮੈਂਟ ਦੇ ਫਾਰਮ ਦੇ ਵਿੱਚ ਵਾਪਸ ਦੇ ਸਕਦੇ ਸੀ। ਤੁਸੀਂ ਜੇ ਇਸ ਗੱਲ ਦੇ ਉੱਤੇ ਮੈਨੂੰ ਕਨਵਿੰਸ ਕਰਾ ਦੇ ਔਰ ਮੇਰੇ ਨਾਲ ਬਹਿਸ ਜਿੱਤ ਗਿਆ, ਮੈਂ ਪੱਗ ਲਾਹ ਕੇ ਰਾਜਨੀਤੀ ਛੱਡੂੰਗਾ। ਭਗਵੰਤ ਮਾਨ, ਪੱਗ ਲਾਹ ਕੇ ਰਾਜਨੀਤੀ ਛੱਡੂੰਗਾ।